ਪੁਲ ਹੇਠਾਂ 4 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਧਰਨਾ। ਸਰਕਾਰ ਵੱਲੋਂ ਮੰਗਾਂ ਮੰਨ ਲੈਣ ਤੇ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀ ਅਤੇ ਮੁਆਵਜ਼ਾ ਦੇਣ ਤੇ ਧਰਨਾ ਚੱਕਿਆ।
ਗੱਲਬਾਤ ਹੋਈ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗੱਲਬਾਤ
ਅੱਜ ਮਤਲਬ ਸੰਘਰਸ਼ ਦੀ ਬਦੌਲਤ ਕੁਝ ਜਿਹੜੇ ਚੈੱਕ ਆ, ਉਹ ਅਧਿਕਾਰੀਆਂ ਵੱਲੋਂ ਸੌਂਪੇ ਗਏ ਆ। ਐ ਲਾ ਲਈਏ ਵੀ 34 ਕੁ ਲੱਖ ਰੁਪਈਆ ਜਿਹੜਾ ਟੋਟਲ ਮੁਆਵਜ਼ਾ ਸਾਡਾ ਬਣਿਆ ਹੈਗਾ, ਉਹ ਤੇ ਮਤਲਬ
ਕੁਝ ਚੈੱਕ ਪਹਿਲਾਂ ਦਿੱਤੇ ਜਾ ਚੁੱਕੇ, 7 ਲੱਖ ਦੇ ਇਹ ਚੈੱਕ ਨੇ ਔਰ ਮੈਂ ਸਮਝਦਾ
ਡੀਐਸਪੀ ਸਾਹਿਬ, ਪ੍ਰਸ਼ਾਸਨ, ਜਿੰਨੇ ਵੀ ਅਧਿਕਾਰੀ ਆਏ ਆ, ਮੈਂ ਨਾਮ ਨਹੀਂ ਜਾਣਦਾ, ਸਾਰਿਆਂ ਦਾ ਬਹੁਤ ਬਹੁਤ ਵੀ ਤੁਸੀਂ ਇੱਦਾਂ ਨਾ ਬੈਠਿਆ ਕਰੋ। ਪਰ ਜੇਕਰ ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤਾਂ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪਵੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਧਰਨਾ ਚੱਕਿਆ ਗਿਆ। ਬਿਜਲੀ ਮੁਲਾਜ਼ਮ ਮ੍ਰਿਤਕ ਗੁਰਪ੍ਰੀਤ ਸਿੰਘ ਦੀ ਪਤਨੀ ਨੂੰ ਦਿੱਤੇ ਚੈੱਕ ਅਤੇ ਨੌਕਰੀ ਦੇਣ ਦਾ ਕੀਤਾ ਐਲਾਨ। SDM Khanna Baljinder Singh ਅਤੇ XEN ਅਤੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਦੀ ਹਜ਼ੂਰੀ ਵਿੱਚ। ਮ੍ਰਿਤਕ ਗੁਰਪ੍ਰੀਤ ਸਿੰਘ ਮਾਨਕੀ ਬਿਜਲੀ ਮੁਲਾਜ਼ਮ CHB ਦੀ ਡਿਊਟੀ ਦੌਰਾਨ ਹੋਈ ਐਕਸੀਡੈਂਟ ਨਾਲ ਹੋਈ ਮੌਤ ਤੇ ਪਰਿਵਾਰ ਨੂੰ ਮੁਆਵਜ਼ਾ, ਨੌਕਰੀ, ਪੈਨਸ਼ਨ ਦੀ ਗਰੰਟੀ ਦੀ ਮੰਗ ਨੂੰ ਲੈ ਕੇ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਦੀ ਰਿਹਾਇਸ਼ ਨੂੰ ਜਾਂਦੀ ਗਲੀ ਦੇ ਬਾਹਰ ਪੁਲ ਹੇਠਾਂ 4 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਧਰਨਾ। ਸਰਕਾਰ ਵੱਲੋਂ ਮੰਗਾਂ ਮੰਨ ਲੈਣ ਤੇ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀ ਅਤੇ ਮੁਆਵਜ਼ਾ ਦੇਣ ਤੇ ਧਰਨਾ ਚੱਕਿਆ।
ਉਸ ਧਰਨੇ ਦੇ ਸਿੱਟੇ ਵਜੋਂ ਤੇ ਤੁਹਾਡੇ ਸੰਘਰਸ਼ ਦੀ ਬਦੌਲਤ ਜੋ ਗੱਲਬਾਤ ਹੋਈ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗੱਲਬਾਤ ਕੀ ਕੀ ਹੋਈ ਹੈ। ਜਦੋਂ ਉਹ ਵੀ ਸਪੀਕਰ ਤੋਂ ਬੋਲਣਗੇ। ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਪਣੀ ਗੱਲਬਾਤ ਜਿਹੜੀ ਹੋਈ ਹੈ, ਉਹ ਇਹ ਆ ਕਿ ਆਪਣਾ ਜਿਹੜਾ ਸਾਥੀ ਗੁਰਪ੍ਰੀਤ ਸਿੰਘ ਸੀਗਾ, ਜਿਹਦੀ 26/4 ਨੂੰ ਸੜਕ ਦੁਰਘਟਨਾ ਦਾ ਸ਼ਿਕਾਰ ਹੋਇਆ, ਮਿਤੀ 30/4 ਨੂੰ ਉਹਨਾਂ ਦੀ ਮੌਤ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਜੋ ਇਹ ਸੰਘਰਸ਼ ਚੱਲ ਰਿਹਾ ਸੀ, ਇਹ ਹੋਇਆ ਕਿ ਜਿਹੜਾ ਗਰੁੱਪ ਇੰਸ਼ੋਰੈਂਸ ਹੈ 10 ਲੱਖ ਰੁਪਈਆ, 10 ਲੱਖ ਰੁਪਏ ਦੇ ਵਿੱਚੋਂ 5 ਲੱਖ ਰੁਪਈਆ ਆਪਾਂ ਨੂੰ ਦੇ ਦਿੱਤਾ, 5,50,000 ਰੁਪਈਆ।
ਇੱਕ ਇਹ ਦੇ ਦਿੱਤਾ ਹੈ ਤੇ ਜਿਹੜਾ ਦੂਜਾ 5 ਲੱਖ ਬਚਦਾ ਹੈ, ਉਹਦੇ ਬਾਰੇ ਕਿਹਾ ਵੀ ਮਹੀਨੇ ਦੇ ਵਿੱਚ ਅਸੀਂ ਜਦੋਂ ਡਾਕੂਮੈਂਟ ਆ ਜਾਣਗੇ, ਉਹ ਦੇ ਦੇਵਾਂਗੇ। ਇਹਦੇ ਨਾਲ ਹੀ ਇੱਕ ਇਹ ਜਿਹੜਾ ਰੈੱਡ ਕਰਾਸ ਦਾ ਜਾਂ ਰਿਲੀਫ ਫੰਡ ਦਾ, ਉਹਦਾ ਚੈੱਕ ਆਪਾਂ ਨੂੰ 2 ਲੱਖ ਰੁਪਏ ਦਾ ਹੁਣ ਦੇ ਰਹੇ ਆ ਤੇ 3 ਲੱਖ ਰੁਪਏ ਦਾ ਚੈੱਕ 15 ਦਿਨ ਦੇ ਅੰਦਰ ਅੰਦਰ ਆਪਾਂ ਨੂੰ ਉਹ ਦਿੱਤਾ ਜਾਊਗਾ। ਇਸ ਦੇ ਨਾਲ ਹੀ ਇੱਕ ਇਹ ਆ ਕਿ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਆ, ਉਹਦੇ ਪਰਿਵਾਰ ਨੂੰ, ਕਿਉਂਕਿ ਘੱਟ ਪੜ੍ਹੇ ਲਿਖੇ ਹੋਣ ਦੇ ਕਾਰਨ 5-6 ਜਮਾਤਾਂ ਪੜ੍ਹੇ ਹੋਏ ਆ, ਉਹਨਾਂ ਨੂੰ PDS ਰਾਹੀਂ ਭੜੀ ਦੇ ਵਿੱਚ ਨੌਕਰੀ ਦਿੱਤੀ ਜਾਊਗੀ। ਇਹਦੇ ਨਾਲ ਹੀ ਤੁਹਾਨੂੰ ਬਾਕੀ ਪਤਾ ਹੈ 2 ਲੱਖ ਲੇਬਰ ਵੈਲਫੇਅਰ ਬੋਰਡ ਦਾ ਤੇ 5 ਲੱਖ ਰੁਪਏ ਆਪਾਂ ਨੂੰ ਹੋਰ ਜਿਹੜਾ ਹੁਣ ਦੇ ਰਹੇ ਆ, 5 ਲੱਖ ਰੁਪਇਆ ਆਪਾਂ ਨੂੰ ਉਹ ਚੈੱਕ ਸੌਂਪ ਰਹੇ ਆ। ਇਹਦੇ ਨਾਲ ਹੀ 10 ਲੱਖ ਰੁਪਏ ਦਾ ਕੇਸ ਜਿਹੜਾ ਉਹ ਹੋਰ ਬਣਾ ਕੇ ਐਕਸ ਗ੍ਰੇਸ਼ੀਆ ਦਾ, ਉਹ CM ਦੀ ਜੋ ਮਨਜ਼ੂਰੀ ਤਾਂ ਮਿਲ ਗਈ ਆ, ਉਹਨਾਂ ਨੇ ਕਹਿਤਾ ਸੀਗਾ। ਆਪਾਂ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ, ਮਤਲਬ ਵੀ ਅਗਲੀ 5 ਤਰੀਕ ਨੂੰ 10 ਲੱਖ ਰੁਪਇਆ ਉਹ ਵੀ ਆ ਜਿਹੜਾ ਆਪਾਂ ਨੂੰ ਦੇ ਦਿੱਤਾ ਜਾਊਗਾ। ਤੇ 50,000 ਰੁਪਇਆ XEN ਸਾਹਿਬ ਨੇ ਉਸ ਦਿਨ ਦੇਤਾ, 1.5 ਲੱਖ ਰੁਪਇਆ XEN ਸਾਹਿਬ ਤੇ ਸਾਰੀ ਟੀਮ ਜਿਹੜੀ ਹੋਰ ਦਊਗੀ, ਟੋਟਲ 34 ਲੱਖ ਰੁਪਇਆ ਬਣਦਾ। ਇਹ ਤੁਹਾਡੇ ਸੰਘਰਸ਼ ਦੀ ਭਰਾਵੋ ਬਦੌਲਤ ਹੋਇਆ। ਤੇ ਹੁਣ ਇਸ ਦਾ ਵਿਸ਼ਵਾਸ ਇੱਥੇ SDM ਸਾਹਿਬ ਪਹੁੰਚੇ ਆ, ਪ੍ਰਸ਼ਾਸਨ ਪਹੁੰਚਿਆ ਤੇ ਉਹ ਮਤਲਬ SDM ਸਾਹਿਬ ਹੈ ਜਿਹੜਾ ਵਿਸ਼ਵਾਸ ਉਹ ਦਿਵਾਉਣਗੇ। SDM ਸਾਹਿਬ ਜੀ।
ਇਹ ਬਹੁਤ ਹੀ ਜਿਹੜਾ ਮਨ 'ਚ ਇੱਕ ਯੰਗ ਆਪਣੇ ਮੁਲਾਜ਼ਮ ਦੀ ਮਤਲਬ ਮੌਤ ਹੋ ਗਈ ਹੈ, ਇਹ ਬਹੁਤ ਦੁਖਦਾਈ ਹੈ। ਪਰ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਥੋੜੀ ਸੇਧ ਲੈਣੀ ਚਾਹੀਦੀ ਹੈ ਕਿ ਦੁਰਘਟਨਾ ਤੋਂ ਬਚੀਏ, ਜਿੱਦਾਂ ਸੀਟ ਬੈਲਟ ਲਾ ਸਕਦੇ ਆ ਜਾਂ ਹੈਲਮਟ ਪਾ ਸਕਦੇ ਆ। ਇਹ ਸਾਰਾ ਜਿਹੜਾ ਦੇਖੋ ਆਪਾਂ, ਚਲੋ ਤੁਸੀਂ ਸਾਰਿਆਂ ਨੇ ਸੰਘਰਸ਼ ਕੀਤਾ, ਅਸੀਂ ਜੋ ਸਾਡਾ ਫਰਜ਼ ਬਣਦਾ ਹੈ, ਪੋਲੀਟੀਕਲ ਐਗਜ਼ੈਕਟਿਵ ਵੀ ਆਈ ਹੈ, ਪੁਲਿਸ ਵੀ ਆਈ ਹੈ, ਸਾਰੇ ਤੁਹਾਡੇ ਪ੍ਰਧਾਨ ਸਾਹਿਬ ਹੈ, ਆਪਾਂ ਸਾਰੇ ਫਰਜ਼ ਨਿਭਾਉਣੇ ਆ। ਪਰ ਮੈਂ ਸਮਝਦਾ ਕਿ ਥੋੜੀ ਜਿਹੀ ਸਾਵਧਾਨੀ ਦੇ ਤੌਰ ਤੇ ਮਤਲਬ ਕਿ ਇਹ ਜਿਹੇ ਦੁੱਖ ਤੋਂ ਪਰਿਵਾਰ ਕਿੰਨੇ ਦੁੱਖ ਤੋਂ ਗੁਜ਼ਰ ਰਿਹਾ ਹੈ, ਇਹਦਾ ਆਭਾਸ ਪਰਿਵਾਰ ਨੂੰ ਹੀ ਹੋ ਸਕਦਾ ਹੈ, ਜਿਹਦੇ ਤੇ ਬੀਤਦੀ ਹੈ ਉਹਦਾ ਜ਼ਿਆਦਾ ਨੁਕਸਾਨ ਹੋਇਆ। ਔਰ ਮੈਂ ਸਮਝਦਾ ਕਿ ਲੇਡੀਜ਼ ਨੂੰ, ਯੰਗ ਲੇਡੀ, ਕਿੰਨਾ ਪਹਾੜ ਵਰਗੀ ਲਾਈਫ ਹੈ, ਬਹੁਤ ਔਖਾ ਹੋ ਜਾਂਦਾ ਹੈ। ਔਰ ਇਹ ਜਿਹੜੀ ਸਹਾਇਤਾ ਹੈ, ਇਹ ਸਰਕਾਰਾਂ ਦੇ ਫਰਜ਼ ਵੀ ਹੁੰਦੇ ਨੇ। ਅਸੀਂ ਜੋ ਵੀ ਹੋਇਆ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਵਾਇਆ ਔਰ ਜੋ ਜੋ ਗੱਲਾਂ ਇਹਨਾਂ ਨੇ ਅਨਾਉਂਸ ਕੀਤੀਆਂ, ਇਹ ਲਿਖਤੀ ਤੌਰ ਤੇ ਅਸੀਂ ਦੇਤਾ, ਇਹਦੇ 'ਚ ਕੋਈ ਊਣਤਾਈ ਨਹੀਂ ਰਹੇਗੀ। ਔਰ ਰਾਦਰ XEN ਸਾਹਿਬ, SE ਸਾਹਿਬ, ਸਾਰੇ ਜਿਹੜੇ ਅਫਸਰ ਨੇ ਸੰਬੰਧਿਤ ਵਿਭਾਗ ਦੇ, ਉਹਨਾਂ ਨੇ ਵੀ ਯਕੀਨ ਦਵਾਇਆ ਵੀ ਜਥੇਬੰਦੀ ਦੇ ਪੱਧਰ ਤੇ ਇਕੱਠੇ ਕਰਕੇ ਕੁਝ ਨਾ ਕੁਝ ਇਹਨਾਂ ਦੀ ਸਹਾਇਤਾ ਕੀਤੀ ਜਾਊਗੀ। ਚਲੋ, ਨੌਕਰੀ ਨਾਲ ਵੀ ਘਰ ਦਾ ਗੁਜ਼ਰ ਬਸਰ ਚੱਲਦਾ ਰਹਿੰਦਾ ਔਰ ਮੇਰੀ ਇਹ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਇਹੋ ਜਿਹਾ ਕਿਸੇ ਘਰ ਤੇ ਕਹਿਰ ਨਾ ਆਵੇ ਔਰ ਜਿਹੜਾ ਇਹ ਬੱਚੇ ਜਿਹੜੇ ਆ, ਇਹ ਆਪਦਾ ਪੜ੍ਹ ਲਿਖ ਕੇ ਸਕਸੈਸਫੁਲ ਹੋ ਸਕਣ। ਬਾਕੀ ਤੁਹਾਡੇ ਸਾਰਿਆਂ ਨੂੰ ਚਲੋ ਇਹ ਵੀ ਗੁਜ਼ਾਰਿਸ਼ ਹੈ ਵੀ ਸਰਕਾਰਾਂ ਦਾ ਕੰਮ ਹੀ ਹੁੰਦਾ ਪਾਲਣ ਪੋਸ਼ਣ ਕਰਨਾ। ਅਸੀਂ ਵੀ ਛੋਟੇ ਜਿੱਦਾਂ ਵੀ ਜਿੰਨੇ ਕੁ ਜੋਗੇ, ਸਾਰਿਆਂ ਦੀ ਡਿਊਟੀ ਲੱਗੀ ਹੈ। ਸਾਡਾ ਵੀ ਮਤਲਬ ਕਦੇ ਕਿਸੇ ਵੀ ਅਫਸਰ ਦਾ ਕਿਸੇ ਦੇ ਮਨ ਨਹੀਂ ਹੁੰਦਾ ਵੀ ਕਿਸੇ ਦਾ ਮਨ ਦੁਖਾਇਆ ਜਾਵੇ। ਔਰ ਮੈਂ ਸਮਝਦਾ ਕਿ ਭਾਈਚਾਰਕ ਤੌਰ ਤੇ ਪਹਿਲਾਂ 2-4 ਦਿਨ ਗੱਲ ਕਰ ਲਿਆ ਕਰੋ। ਐਡਾ ਮਤਲਬ ਸਾਰੇ ਜਣੇ ਕੰਮ ਛੱਡ ਕੇ ਆਏ ਆ, ਗਰਮੀ ਦਾ ਮੌਸਮ ਹੈ, ਥੋੜਾ ਜਿਹਾ ਆਪਾਂ ਅੱਗੇ ਤੋਂ ਹੋਰ ਸੰਸਥਾਵਾਂ ਦੇ ਨੇੜੇ ਹੋ ਕੇ ਕੰਮ ਕਰੀਏ ਤਾਂ ਕਿ ਤੁਹਾਨੂੰ ਬੇਵਿਸ਼ਵਾਸੀ ਨਾ ਰਹੇ। ਔਰ ਮੈਂ ਸਮਝਦਾ ਕਿ ਤੁਸੀਂ ਸਾਰੇ ਆਏ ਹੋ, ਆਪਦਾ ਆਪਣੇ ਸਿਹਤ ਦਾ ਖਿਆਲ ਰੱਖੋ, ਸਮੇਂ ਸਿਰ ਘਰ ਪਹੁੰਚ ਲਓ ਔਰ ਇਹਦੇ ਨਾਲ ਤੁਸੀਂ ਸਾਨੂੰ ਵਿਸ਼ਵਾਸ ਦਿਵਾਓ। ਆ ਚੈੱਕਸ ਦਵਾ ਦਿਓ, XEN ਸਾਹਿਬ ਦੇ ਦਿਓ। ਹਾਂ, ਕੁਝ ਚੈੱਕ ਪਹਿਲਾਂ ਦਿੱਤੇ ਜਾ ਚੁੱਕੇ, 7 ਲੱਖ ਦੇ ਇਹ ਚੈੱਕ ਨੇ। ਔਰ ਮੈਂ ਸਮਝਦਾ ਕਿਉਂਕਿ ਸਾਰੇ ਸਾਥੀ ਦੂਰੋਂ ਨੇੜੇ ਆਉਂਦੇ ਆ, ਅੱਗੇ ਤੋਂ ਵੀ ਜਿੱਥੇ ਵੀ ਕਿਤੇ ਪ੍ਰਮਾਤਮਾ ਕਰੇ ਨਾ ਹੋਵੇ। ਔਰ ਜੇ ਤੁਹਾਡੇ, ਮੈਂ ਇਹਨਾਂ ਨੂੰ ਵੀ, XEN ਸਾਹਿਬ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਵੀ ਕੋਈ ਇਕਵਿਪਮੈਂਟ, ਕੋਈ ਸੇਫਟੀ ਵਾਲੇ ਆ, ਆਪਾਂ ਜਿੱਦਾਂ ਸੜਕ ਸੁਰੱਖਿਆ ਫੋਰਸ ਬਣੀ ਆ ਵੀ ਡੈਥਸ ਵੀ ਘੱਟ ਹੋਣ, ਐਕਸੀਡੈਂਟ ਵੀ ਘੱਟ ਹੋਣ, ਇਦਾਂ ਹੀ ਮੈਂ ਸਮਝਦਾ ਤੁਸੀਂ ਦੱਸ ਰਹੇ ਸੀ 25 ਐਕਸੀਡੈਂਟ ਹੋਏ ਆ, ਤੁਸੀਂ ਸਾਰੇ ਹਾਈ ਰਿਸਕ ਕੰਮ ਕਰਦੇ ਆ, ਜਿਹੜੀ ਇਹ ਬਿਜਲੀ ਬੋਰਡ ਦਾ ਕੰਮ ਹੈ। ਸਾਰੇ ਜਾਣੇ ਆਪੋ ਆਪਣੀ ਸੇਫਟੀ ਦਾ ਧਿਆਨ ਰੱਖਿਆ ਕਰੋ। ਬਾਕੀ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੇ ਸੁਖੀ ਬਸੀ ਘਰ ਜਾਓ। Thank you.
ਹਾਂਜੀ, ਕੀ ਨਾਂ ਹੈ?
ਰੁਕ ਜਾ 2 ਮਿੰਟ। ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਤੁਹਾਡਾ ਲਗਾਤਾਰ ਜਿਹੜਾ ਧਰਨਾ ਜਾਰੀ ਸੀਗਾ ਤੇ ਅੱਜ ਚੈੱਕ ਮਿਲਿਆ ਤੇ ਕੀ ਕਹਿਣਾ ਤੁਹਾਡਾ?
ਅੱਜ ਜੋ ਸਾਡਾ ਸਾਥੀ ਸੀਗਾ, ਜਿਹਨੂੰ ਅਸੀਂ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ ਕਰਾਉਣ ਵਾਸਤੇ, ਨੌਕਰੀ ਦੀ ਗਰੰਟੀ ਕਰਾਉਣ ਵਾਸਤੇ ਸਾਡਾ ਸੰਘਰਸ਼ ਚੱਲ ਰਿਹਾ ਸੀਗਾ, ਅੱਜ ਮਤਲਬ ਸੰਘਰਸ਼ ਦੀ ਬਦੌਲਤ ਕੁਝ ਜਿਹੜੇ ਚੈੱਕ ਆ ਉਹ ਅਧਿਕਾਰੀਆਂ ਵੱਲੋਂ ਸੌਂਪੇ ਗਏ ਆ। ਐ ਲਾ ਲਈਏ ਵੀ 34 ਕੁ ਲੱਖ ਰੁਪਈਆ ਜਿਹੜਾ ਟੋਟਲ ਮੁਆਵਜ਼ਾ ਸਾਡਾ ਬਣਿਆ ਹੈਗਾ, ਉਹ ਤੇ ਮਤਲਬ ਸਹਿਮਤੀ ਹੋਈ ਹੈਗੀ ਆ। ਚੈੱਕ ਵੀ ਉਹਨਾਂ ਨੇ ਸੌਂਪੇ ਆ, ਨੌਕਰੀ ਦੀ ਆਊਟਸੋਰਸਿੰਗ ਰਾਹੀਂ ਨੌਕਰੀ ਦੇਣ ਦਾ ਫੈਸਲਾ ਕੀਤਾ, ਪੈਨਸ਼ਨ ESI ਰਾਹੀਂ ਜੋ ਮਿਲਦੀ ਹੈ ਸਾਨੂੰ, ਉਹ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਨ ਦਾ ਉਹਨਾਂ ਨੇ ਭਰੋਸਾ ਸਾਨੂੰ ਜਿਹੜਾ ਹੈ ਉਹ ਦਵਾਇਆ ਹੈ। ਇਸ ਕਰਕੇ ਅਸੀਂ ਅੱਜ ਮਤਲਬ ਧਰਨਾ ਪ੍ਰਦਰਸ਼ਨ ਜਿਹੜਾ ਇੱਥੋਂ ਆਪਣਾ ਚਲਾ ਰਹੇ ਸੀ, ਉਹਨੂੰ ਸਮਾਪਤ ਕੀਤਾ ਹੈ ਤੇ ਅਸੀਂ ਕੱਲ੍ਹ ਆ ਜਿਹੜਾ ਉਹ ਆਪਣੇ ਸਾਥੀ ਜੀ ਦਾ ਸੰਸਕਾਰ ਹੈ ਜਿਹੜਾ ਉਹ ਕਰਾਂਗੇ।
ਠੀਕ ਹੈ।